ਆਹ ਦੇ ਭੈਣੇ ਇੱਥੇ ਹੀ ਆ, ਆਹ ਦੇ ਇੱਥੇ ਹੀ ਬੈਠਾ ਵਿਚਾਰਾ। ਆ ਇਹਦੇ ਕੱਪੜੇ ਪਏ ਆ, ਰੂੜੀ ਦੇ ਕੋਲੇ ਆ ਕੁਰਸੀ ਆ, ਪੇੜ ਆ ਪਿੱਪਲ ਦਾ। ਬਸ ਭੈਣੇ 2 ਮਹੀਨੇ ਹੋ ਗਏ ਇੱਥੇ ਹੀ ਬੈਠਾ ਇਹ, ਇੱਥੋਂ ਕਿਤੇ ਨਹੀਂ ਜਾਂਦਾ।
ਪੱਥਰ ਦੇ ਬੈਂਚ ਜੇ ਰੱਖੇ ਆ ਸਰਕਾਰ ਵੱਲੋਂ ਸੜਕਾਂ ਤੇ ਪਿੰਡਾਂ ਦੇ ਵਿੱਚ, ਉਹਦੇ ਤੇ ਇਹ ਬੈਠਾ 2 ਮਹੀਨਿਆਂ ਤੋਂ ਇੱਕੋ ਹੀ ਬੈਂਚ ਤੇ।
ਵਧੀਆ ਬੰਦਾ 2 ਮਹੀਨੇ ਹੋ ਗਏ ਇੱਥੇ ਹੀ ਸੌਂਦਾ ਵਾ ਠੰਡ ਵਿੱਚ।
ਉਸ ਪਿੰਡ 'ਚ ਕਿੱਥੋਂ ਆਇਆ, ਕਿਵੇਂ ਆਇਆ, ਕੌਣ ਛੱਡ ਕੇ ਗਿਆ, ਕਿੱਧਰੋਂ ਆਇਆ, ਇਹ ਕੁਝ ਨਹੀਂ ਪਤਾ। ਪਿੰਡ ਵਾਲੇ ਦੱਸਦੇ ਬੱਸ ਅੱਡੇ ਤੇ ਬੈਠਾ ਦੇਖਿਆ, ਥੱਲੇ ਕੱਪੜਿਆਂ ਦੇ ਢੇਰ ਲੱਗੇ ਪਏ, ਉੱਥੇ ਗੰਦ ਮੰਦ ਪਿਆ ਬਾਪੂ ਦਾ, ਹੱਥਾਂ ਦੇ ਵਿੱਚ ਵੀ ਗੰਦਗੀ ਉਵੇਂ ਹੀ ਉੱਥੇ ਹੀ ਰਹੀ ਜਾਂਦਾ। ਤੁਹਾਡੇ ਸਾਥ ਦੀ ਲੋੜ ਆ ਤਾਂ ਜੋ ਇਹ ਬਾਪੂ ਆਪਣਿਆਂ ਦੇ ਕੋਲੇ ਆਪਣੇ ਪਰਿਵਾਰ 'ਚ ਪਹੁੰਚ ਜਾਵੇ।
ਕਿਹੜਾ ਪਿੰਡ ਆ ਤੇਰਾ? ਇਹੀ ਪਿੰਡ ਹੈ। 2 ਮਹੀਨੇ ਹੋ ਗਏ ਤੈਨੂੰ ਇੱਥੇ ਬੈਠੇ ਨੂੰ ਇਹਨੂੰ। 2 ਮਹੀਨੇ ਹੋ ਗਏ ਇਹਨੂੰ ਇੱਥੇ ਬੈਠੇ ਨੂੰ। ਇੱਥੇ ਆ ਪਿੱਪਲ ਥੱਲੇ ਹੀ ਬੈਠਾ ਵਾ। ਠੰਡ ਬਹੁਤ ਆ ਤੇ ਖਾਣ ਪੀਣ ਨੂੰ ਮਾੜਾ ਮੋਟਾ ਪਿੰਡ ਦੇ ਦੇ ਦਿੰਦੇ, ਖਾ ਲੈਂਦਾ ਵਾ। ਤੇ ਇਹਨੂੰ ਠੰਡ ਬਹੁਤ ਜ਼ਿਆਦਾ ਆ, ਜੋ ਵੀ ਇਹਨੂੰ ਆ ਕੇ ਸਾਂਭ ਸਕਦਾ ਵਾ, ਲੈ ਕੇ ਜਾ ਸਕਦਾ ਤਾਂ ਲੈ ਸਕਦਾ ਵਾ ਬੰਦਾ। ਇਹ ਪਰਦੇਸੀ ਲੱਗਦਾ ਵਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਜ਼ੁਰਗ ਬਾਪੂ ਜੀ ਦਾ ਚਿਹਰਾ ਜ਼ਰੂਰ ਧਿਆਨ ਨਾਲ ਦੇਖਿਓ ਜੀ ਸਾਰੇ ਜਾਣੇ। ਬਾਪੂ ਪਰਦੇਸੀ ਆ ਔਰ ਮੈਂਟਲੀ ਬਹੁਤ ਜ਼ਿਆਦਾ ਡਿਸਟਰਬ ਆ, ਕੁਝ ਦੱਸ ਹੀ ਨਹੀਂ ਪਾ ਰਿਹਾ। ਔਰ ਲੈਟਰਿਨ ਬਾਥਰੂਮ ਵੀ ਵਿੱਚ ਹੀ ਹੋ ਰਿਹਾ ਸੀ। ਇੱਕ ਜਿਹੜੇ ਪੱਥਰ ਦੇ ਬੈਂਚ ਜੇ ਰੱਖੇ ਆ ਸਰਕਾਰ ਵੱਲੋਂ ਸੜਕਾਂ ਤੇ ਪਿੰਡਾਂ ਦੇ ਵਿੱਚ, ਉਹਦੇ ਤੇ ਇਹ ਬੈਠਾ 2 ਮਹੀਨਿਆਂ ਤੋਂ ਇੱਕੋ ਹੀ ਬੈਂਚ ਤੇ। ਤੇ ਨੱਥੂ ਭੈਣੀ ਪਿੰਡ ਆ, ਇਹ ਕੂਮ ਕਲਾਂ ਦੇ ਨੇੜੇ ਪੈ ਜਾਂਦੇ, ਪੰਜ ਭੈਣੀਆਂ ਪੈਂਦੀਆਂ ਉੱਥੋਂ, ਉਹਨਾਂ ਪਿੰਡਾਂ ਦੇ ਵਿੱਚੋਂ ਇੱਕ ਨੱਥੂ ਭੈਣੀ ਆ ਪਿੰਡ। ਉਸ ਪਿੰਡ 'ਚ ਕਿੱਥੋਂ ਆਇਆ, ਕਿਵੇਂ ਆਇਆ, ਕੌਣ ਛੱਡ ਕੇ ਗਿਆ, ਕਿੱਧਰੋਂ ਆਇਆ, ਇਹ ਕੁਝ ਨਹੀਂ ਪਤਾ। ਪਿੰਡ ਵਾਲੇ ਦੱਸਦੇ ਬੱਸ ਅੱਡੇ ਤੇ ਬੈਠਾ ਦੇਖਿਆ ਉੱਥੇ ਫੱਟੇ ਤੇ, ਬਸ ਉਦੋਂ ਮੁੜ ਕੇ ਹੁਣ 2 ਮਹੀਨਿਆਂ ਦਾ ਉੱਥੇ ਹੀ ਬੈਠਾ। ਔਰ ਪਿੰਡ ਦੇ ਵਿੱਚ ਤਾਂ ਕੋਈ ਇਨਸਾਨ ਭੁੱਖਾ ਸੌਂ ਹੀ ਨਹੀਂ ਸਕਦਾ, ਤੇ ਲੋਕ ਕੋਈ ਰੋਟੀ ਦੇ ਦਿੰਦਾ, ਕੋਈ ਚਾਹ ਦੇ ਦਿੰਦਾ, ਕਿਸੇ ਨੇ ਕੱਪੜੇ ਵੀ ਦੇਤੇ, ਕਿਸੇ ਨੇ ਕੰਬਲ ਦੇਤਾ, ਕਿਸੇ ਨੇ ਖੇਸ ਦੇਤਾ। ਔਰ ਜਿਹੜਾ ਕੱਪੜਾ ਇੱਕ ਵਾਰੀ ਉਹ ਬੈਂਚ ਤੋਂ ਥੱਲੇ ਡਿੱਗ ਪੈਂਦਾ ਸੀ, ਬਾਪੂ ਚੱਕਦਾ ਨਹੀਂ ਸੀ। ਥੱਲੇ ਕੱਪੜਿਆਂ ਦੇ ਢੇਰ ਲੱਗੇ ਪਏ, ਉੱਥੇ ਗੰਦ ਮੰਦ ਪਿਆ ਬਾਪੂ ਦਾ, ਹੱਥਾਂ ਦੇ ਵਿੱਚ ਵੀ ਗੰਦਗੀ ਉਵੇਂ ਹੀ ਉੱਥੇ ਹੀ ਰਹੀ ਜਾਂਦੇ। ਹੁਣ ਠੰਡ ਦਿਨੋਂ ਦਿਨ ਵੱਧਦੀ ਜਾਂਦੀ ਹੈ, ਤੁਹਾਨੂੰ ਪਤਾ ਹੁਣ ਇਸ ਟਾਈਮ ਪੰਜਾਬ ਦੇ ਵਿੱਚ ਸਭ ਤੋਂ ਠੰਡੇ ਦਿਨ ਚੱਲ ਰਹੇ ਆ।
ਤਾਂ ਫਿਰ ਵੀਰ ਹੁਣਾਂ ਨੇ ਸਾਡੇ ਨਾਲ ਵੀਡੀਓ ਸਾਂਝੀ ਕੀਤੀ। ਇਹ ਨੱਥੂ ਭੈਣੀ ਦੇ ਨੌਜਵਾਨ ਨੇ ਗੱਭਰੂ, ਇਹਨਾਂ ਨੇ ਸਾਡੇ ਨਾਲ ਸਾਂਝ ਪਾਈ। ਅਸੀਂ ਵੀਰ ਉਹਨਾਂ ਨੂੰ ਕਿਹਾ ਵੀ ਤੁਸੀਂ ਲੈ ਆਓ ਸਾਡੇ ਕੋਲੇ ਬਾਪੂ ਜੀ ਨੂੰ, ਕਿਉਂਕਿ ਅੱਜ ਅਸੀਂ ਪਹਿਲਾਂ ਜਲੰਧਰ ਗਏ ਹੋਏ ਸੀ, ਉੱਥੋਂ ਉਹ ਬਾਡੀ ਬਿਲਡਰ ਵੀਰ ਨੂੰ ਲੈ ਕੇ ਆਏ, 4 ਸਾਲਾਂ ਤੋਂ ਸੰਗਲ ਨਾਲ ਬੰਨਿਆ ਹੋਇਆ ਸੀ। ਲਗਾਤਾਰ ਅਸੀਂ ਵੀ ਬਿਜੀ ਸੀਗੇ। ਤਾਂ ਇਹਨਾਂ ਨੌਜਵਾਨਾਂ ਦਾ ਧੰਨਵਾਦ ਆ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਇਸ ਪਰਦੇਸੀ ਬਜ਼ੁਰਗ ਨੂੰ ਇੱਥੇ ਪਹੁੰਚਦਾ ਕੀਤਾ। ਦੇਖੋ, ਬਜ਼ੁਰਗ ਸਾਡੇ ਸਾਂਝੇ ਆ ਸਭ, ਪਤਾ ਨਹੀਂ ਵਿਚਾਰਾ ਕਿੱਥੋਂ ਕਿਵੇਂ ਆਇਆ, ਕਿੱਥੋਂ ਦਾ ਰਹਿਣ ਵਾਲਾ, ਕਿਹੜੀ ਸਟੇਟ ਦਾ ਵਾ, ਯੂਪੀ ਦਾ, ਬਿਹਾਰ ਦਾ ਜਾਂ ਉੱਤਰਾਖੰਡ ਦਾ, ਕਿੱਥੋਂ ਦਾ ਹੈ ਕੁਛ ਅਜੇ ਪਤਾ ਨਹੀਂ, ਕਿਉਂਕਿ ਬੋਲ ਹੀ ਨਹੀਂ ਰਿਹਾ, ਚੱਜ ਨਾਲ ਕੋਈ ਗੱਲ ਹੀ ਨਹੀਂ ਦੱਸ ਰਿਹਾ। ਔਰ ਇਹਨਾਂ ਨੌਜਵਾਨਾਂ ਨੇ ਆਪਣਾ ਫਰਜ਼ ਸਮਝਦੇ ਇੱਥੇ ਪਹੁੰਚਦਾ ਕੀਤਾ। ਅਗਲਾ ਫਰਜ਼ ਤੁਸੀਂ ਸਮਝਣਾ, ਇਸ ਵੀਡੀਓ ਨੂੰ ਸ਼ੇਅਰ ਕਰਕੇ ਪੂਰਾ ਕਰ ਸਕਦੇ ਹੋ। ਦੇਖੋ, ਹੁਣ ਤੱਕ 5000 ਦੇ ਕਰੀਬ ਲੋਕ ਇਦਾਂ ਦੇ ਘਰਾਂ ਨੂੰ ਚਲੇ ਗਏ ਆ ਪਿਛਲੇ 10 ਸਾਲਾਂ 'ਚ, ਜਿਹੜੇ ਕੋਈ ਅਸਾਮ ਤੋਂ, ਕੋਈ ਯੂਪੀ, ਬਿਹਾਰ ਤੋਂ, ਕੋਈ ਐਮਪੀ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਪੰਜਾਬ ਵੱਲ ਨੂੰ ਆ ਗਏ। ਕੋਈ ਮੈਂਟਲੀ ਠੀਕ ਨਹੀਂ ਸੀ, ਜਾਂ ਕੋਈ ਇੱਥੇ ਆ ਕੇ ਕੋਈ ਸਮੱਸਿਆ ਚਲਿਆ ਗਿਆ, ਜਾਂ ਕੋਈ ਅਪਾਹਜ ਹੋ ਗਿਆ, ਸੱਟ ਲੱਗ ਗਈ, ਤੇ ਉਹਨਾਂ ਦੇ ਘਰ ਲੱਭ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਗਿਆ। ਤੇ ਉਸੇ ਕੜੀ 'ਚ ਹੀ ਅੱਜ ਇਹ ਬਜ਼ੁਰਗ ਵੀ ਪਹੁੰਚਿਆ ਆਪਣੇ ਕੋਲੇ। ਤੇ ਉਹ ਸਾਰੇ ਲੋਕ ਜਿਹੜੇ ਘਰਾਂ ਨੂੰ ਗਏ, ਉਹ ਵੀ ਤੁਹਾਡੇ ਸਾਥ ਨਾਲ ਹੀ, ਕਿਉਂਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤੇ ਸ਼ੇਅਰ ਕੀਤੀਆਂ ਹੋਈਆਂ ਵੀਡੀਓ ਅੱਗੇ ਦੀ ਅੱਗੇ ਕਿਸੇ ਨਾ ਕਿਸੇ ਰਿਲੇਟਿਵ ਤੱਕ, ਉਹਨਾਂ ਦੇ ਕਿਸੇ ਜਾਣਕਾਰ ਤੱਕ ਪਹੁੰਚਦੀਆਂ, ਜਾਂ ਜਿਵੇਂ ਸਾਡੇ ਟੀਮ ਦੇ ਮੈਂਬਰ ਨੇ ਸਮਿੰਦਰ ਦੱਤਾ ਜੀ ਜਾਂ ਸਾਡੇ ਸੁਭਾਸ਼ ਜੀ, ਅਸ਼ਵਨੀ ਬਾਈ ਜੀ, ਇਹ ਕੋਸ਼ਿਸ਼ ਕਰ ਕਰਕੇ ਬਾਰ-ਬਾਰ ਪੁੱਛ-ਪੁੱਛ ਕੇ ਐਡਰੈਸ, ਕੋਈ ਨਾਮ ਗੂਗਲ ਦੇ ਜ਼ਰੀਏ ਹੌਲੀ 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 ਕਿਤੇ ਨਾ ਕਿਤੇ ਲੱਭ ਕੇ ਉਹਨਾਂ ਦੇ ਘਰਾਂ ਤੱਕ ਅਸੀਂ ਪਹੁੰਚ ਕਰਦੇ ਹਾਂ। ਤੇ ਅੱਜ ਇਸ ਬਜ਼ੁਰਗ ਵਾਸਤੇ ਵੀ ਇਹ ਕੋਸ਼ਿਸ਼ ਕਰਨ ਲੱਗੇ ਆ, ਤੁਹਾਡੇ ਸਾਥ ਦੀ ਲੋੜ ਆ, ਤਾਂ ਜੋ ਇਹ ਬਾਪੂ ਆਪਣਿਆਂ ਦੇ ਕੋਲੇ ਆਪਣੇ ਪਰਿਵਾਰ 'ਚ ਪਹੁੰਚ ਜਾਵੇ। ਪਤਾ ਨਹੀਂ ਇਹਦੇ ਧੀ ਪੁੱਤ ਇਹਨੂੰ ਕਿੱਥੇ ਲੱਭਦੇ ਫਿਰਦੇ ਹੋਣਗੇ, ਸ਼ਾਇਦ ਇਹਦੇ ਵਾਈਫ ਜਾਂ ਇਹਦੇ ਭੈਣ ਭਰਾ। ਬਸ ਕੋਸ਼ਿਸ਼ ਕਰਿਓ ਕਿ ਬਜ਼ੁਰਗ ਆਪਣੇ ਪਰਿਵਾਰ ਤੱਕ ਪਹੁੰਚੇ। ਤੁਹਾਡਾ ਸ਼ੁਕਰੀਆ ਛੋਟੇ ਵੀਰ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ, ਇਸ ਬਜ਼ੁਰਗ ਨੂੰ ਇੱਥੇ supneya da ghar ਲੈ ਕੇ ਆਏ। ਲੈਣਾ ਹੈ? ਖਾ ਪੀ ਲੈਣਾ ਕੁਛ। ਦੇਖੋ, ਇਹ ਵੀ ਆ ਵੀ ਇਹ ਕੋਈ ਰੱਜੀ ਹੋਈ ਰੂਹ ਹੀ ਆ, ਭਿਖਾਰੀ ਵੀ ਹੈ ਨਹੀਂਗਾ, ਤੇ ਨਹੀਂ ਤਾਂ ਕਹਿਣ ਤੋਂ ਪਹਿਲਾਂ ਹੱਥ ਬੰਦਾ ਅੱਗੇ ਅੱਡ ਲੈਂਦਾ। ਬਸ ਇਹ ਆਪਣਿਆਂ ਤੋਂ ਕਿਤੇ ਨਾ ਕਿਤੇ ਵਿਛੜ ਗਿਆ, ਕਿਤੇ ਆਪਣਿਆਂ ਤੋਂ ਦੂਰ ਹੋ ਗਿਆ, ਕਿਤੇ ਰੱਬ ਦਾ ਬੰਦਾ।
ਬਸ ਕਰਿਓ ਕੋਸ਼ਿਸ਼। ਬਹੁਤ ਬਹੁਤ ਧੰਨਵਾਦ ਛੋਟੇ ਵੀਰੇ।
ਤੁਹਾਡਾ ਵੀ ਵੀਰੇ ਬਹੁਤ ਬਹੁਤ, ਤੁਸੀਂ ਸਾਂਭ ਲਿਆ ਹੁਣ ਸਾਡੀ ਉਹ ਕਰਕੇ ਤੁਸੀਂ।
ਨਹੀਂ ਨਹੀਂ, ਉਹਦੀ ਕਿਰਪਾ ਬਾਈ, ਉਹਦਾ ਘਰ ਬਣਾ ਕੇ ਦਿੱਤਾ ਸੀ, ਕੌਣ ਸਾਂਭਣ ਵਾਲੇ? ਉਹਦੀ ਹੋਈ ਇਹ ਜਗ੍ਹਾ, ਉਹੀ ਰੋਟੀ ਦਿੰਦਾ, ਉਹੀ ਛੱਤ ਦਿੰਦਾ ਹਨਾ, ਉਹੀ ਕੱਪੜਾ ਦਿੰਦਾ। ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਆ ਬਾਈ। ਠੀਕ ਆ ਛੋਟੇ ਭਰਾ, ਵਾਹਿ ਖਾਲਸਾ ਬਾਈ।
ਠੀਕ ਹੈ ਵੀਰ ਜੀ, ਵਾਹਿ ਖਾਲਸਾ ਵਾਹਿ ਫਤਿਹ ਜੀ।